ਇਹ ਬਹੁਤ ਘੈਂਟ ਤਰੀਕਾ ਬਈ, ਸੱਟ ਨਾਲ ਕਦੇ ਸੀਲ ਨਹੀਂ ਪਾਉਣੀ ਜਾਂ ਹਥੌੜੀ ਨਾਲ ਕਿਸੇ ਵੀ ਚੀਜ਼ ਨਾਲ ਸੀਲ ਪਾਉਣੀ ਨਹੀਂ। ਤੁਸੀਂ ਇੱਕ ਵਾਰੀ ਇਹਦੇ ਨਾਲ ਸੀਲ ਪਾ ਕੇ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਪੂਰਾ ਵਧੀਆ ਪਤਾ ਲੱਗ ਜਾਣਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਰੋਜ਼-ਰੋਜ਼ ਨਵੀਂ ਜਾਣਕਾਰੀ ਦਿੰਦੇ ਰਹਿੰਦੇ ਆ, ਤੇ ਆਪਾਂ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਆਪਾਂ ਅੱਜ ਮੋਟਰਸਾਈਕਲ ਪਲਟੀਨੇ ਦਾ ਇੰਜਣ ਬੰਨ੍ਹ ਰਹੇ ਹਾਂ, ਠੀਕ ਹੈ ਵੀਰ ਜੀ। ਤੇ ਉਹਦੇ ਵਿੱਚ ਕਈ ਵਾਰੀ ਮੋਟਰਸਾਈਕਲਾਂ ਦੇ ਵਿੱਚ ਤੁਸੀਂ ਦੇਖੇ ਹੋਣਗੇ ਆ ਵੀ ਸੀਲਾਂ ਹੁੰਦੀਆਂ ਨੇ ਜਾਂ ਬਹੁਤ ਸਾਰੇ ਲੀਕ ਹੁੰਦੀਆਂ ਨੇ। ਉਹ ਸੀਲਾਂ ਨੂੰ ਆਪਾਂ ਪਾਉਣ ਦਾ ਤਰੀਕਾ ਦੱਸਾਂਗੇ ਅੱਜ, ਪੂਰਾ ਵਧੀਆ ਤਰੀਕਾ ਦੱਸਾਂਗੇ। ਜਿਵੇਂ ਕਿ ਮੋਟਰਸਾਈਕਲ ਤੁਹਾਡਾ ਜਮਾ ਸੁੱਕਾ ਰਹਿਣਾ, ਮੁੜ ਕੇ ਜਿਹੜੀ ਹੈਗੀ ਸੀਲ ਉਹ ਲੀਕ ਨਹੀਂ ਹੋਣੀ। ਤੁਸੀਂ ਇੰਜਣ ਕਰਵਾ ਲੈਂਦੇ ਹੋ, ਉਸ ਤੋਂ ਬਾਅਦ ਕੀ ਹੁੰਦਾ, ਕੁਛ ਟਾਈਮ ਬਾਅਦ ਵੀ ਸੀਲ ਲੀਕ ਹੋ ਜਾਂਦੀ ਹੈ। ਥੋੜਾ ਜਿਹਾ ਪਾਉਣ ਦੇ ਤਰੀਕੇ ਦੇ ਹਿਸਾਬ ਦੇ ਨਾਲ ਹੀ ਜਿਹੜਾ ਮੋਟਰਸਾਈਕਲ ਦਾ ਇੰਜਣ ਹੈ ਉਹ ਬਹੁਤ ਹੀ ਵਧੀਆ ਰਿਸਪੌਂਸ ਦਿੰਦਾ ਹੈ ਤੇ ਲੀਕ ਵੀ ਨਹੀਂ ਹੁੰਦਾ। ਤੇ ਆਪਾਂ ਤੁਹਾਨੂੰ ਚਲੋ ਤਰੀਕਾ ਦੱਸ ਦਿੰਦੇ ਆ। ਤੇ ਪਹਿਲਾਂ ਇੱਕ ਛੋਟਾ ਜਿਹਾ ਕੰਮ ਕਰ ਦਿਓ, ਤੇ ਜਿਹੜੀ ਵੀਡੀਓ ਦੇ ਉੱਪਰ ਛੋਟੀ ਇੱਕ ਘੰਟੀ ਤੁਹਾਨੂੰ ਦਿਖ ਰਹੀ ਹੈ, ਉਹਨੂੰ ਤੁਸੀਂ ਔਨ ਕਰੋ, ਓਕੇ ਕਰਕੇ ਉਹਨੂੰ ਆਲ ਤੇ ਕਰ ਦਿਓ, ਸਾਰੇ ਵੀਡੀਓ ਤੁਹਾਡੇ ਲਈ ਆ ਜਾਣ। ਇਸ ਕਰਕੇ ਘੰਟੀ ਨੂੰ ਤੁਸੀਂ ਆਲ ਤੇ ਕਰੋ ਬਈ। ਤੇ ਆਪਾਂ ਚੱਲਦੇ ਆ ਮੁੱਦੇ ਤੇ, ਤੁਹਾਨੂੰ ਦਿਖਾਉਂਦੇ ਆ ਪਹਿਲਾਂ ਅਸੀਂ ਸੀਲ। ਆਹ ਸੀਲਾਂ ਨੇ, ਸਾਰੇ ਵੀਰਾਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਤੇ ਆਹ ਇਹਦਾ ਟਾਪਾ ਹੈ, ਤੇ ਇਹਦਾ ਪਾਉਣ ਦਾ ਤਰੀਕਾ ਕਿਸ ਤਰ੍ਹਾਂ ਹੁੰਦਾ ਹੈ। ਬਹੁਤ ਬਾਈ ਸੋਚਣਗੇ ਵੀ ਯਾਰ ਗਲੀਸ ਲਾ ਕੇ ਪਾ ਦਿਓ, ਮਗਲੈਲ ਲਾ ਕੇ ਪਾ ਦਿਓ, ਪਰ ਉਹ ਨੁਕਤਾ ਤੁਸੀਂ ਕਦੇ ਨਹੀਂ ਕਰਨਾ, ਕਿਉਂਕਿ ਬਾਅਦ ਦੇ ਵਿੱਚ ਜਿਹੜੀ ਸੀਲ ਹੈ, ਕੋਈ ਸਾਈਜ਼ ਹੈ, ਜਿਵੇਂ ਕੋਈ ਮੈਗਨੇਟ ਪਲੇਟਾਂ ਦਾ ਸਾਈਜ਼ ਹੁੰਦਾ ਹੈ, ਉਹ ਲੂਜ਼ ਹੁੰਦਾ ਹੈ, ਜਿਹਨੂੰ ਗਲੀਸ ਲਾ ਦਿੰਦੇ ਆ, ਕਿਉਂਕਿ ਸੀਲ ਜ਼ਿਆਦਾਤਰ ਉਰੋਂ ਲੀਕ ਨਹੀਂ ਹੁੰਦੀ, ਜ਼ਿਆਦਾਤਰ ਗੇੜਾ ਜਿਹੜਾ ਹੁੰਦਾ ਉਹਦੇ ਕਾਰਨ ਲੀਕ ਹੋ ਜਾਂਦੀ ਹੈ। ਤੁਸੀਂ ਨਵੀਆਂ ਸੀਲਾਂ ਪਾਉਣ ਤੋਂ ਬਾਅਦ ਵੀ ਇਹ ਲੀਕਿੰਗ ਦਿਖਾਉਂਦੀ ਹੈ, ਥੋੜੀ ਥੋੜੀ ਦਿੱਕਤ ਦਿੰਦੀ ਰਹਿੰਦੀ ਹੈ। ਜਿਵੇਂ Hero ਹਾਂਡਾ ਮੋਟਰਸਾਈਕਲ ਆ, ਉਹਦੀ ਕਿੱਕਾਂ ਨੂੰ ਤੁਸੀਂ ਬਹੁਤ ਵਾਰੀ ਦੇਖਿਆ ਲੀਕ ਹੋਣਗੀਆਂ। ਤੁਸੀਂ ਕੀ ਕਰਨਾ, ਇਹ ਸੀਲ ਨੂੰ ਪਾਉਣ ਤੋਂ ਪਹਿਲਾਂ ਕਿਸੇ ਛੋਟੇ ਜਿਹੇ ਭਾਂਡੇ ਦੇ ਵਿੱਚ ਨਾ ਤੁਸੀਂ ਇਸ ਤਰ੍ਹਾਂ ਪੈਟਰੋਲ ਪਾ ਲੈਣਾ। ਇਸ ਤਰ੍ਹਾਂ ਪਾ ਕੇ ਨਾ ਪੈਟਰੋਲ, ਜਿਹੜੀ ਸੀਲ ਹੈ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਭਿਉਂ ਲੈਣਾ, ਠੀਕ ਹੈ ਜੀ। ਆਪਾਂ ਸਾਰੀਆਂ ਸੀਲਾਂ ਪਾ ਲਾਂਗੇ ਇਹਦੇ ਵਿੱਚ ਇੱਕ ਵਾਰੀ। ਇਹਦਾ ਤੁਹਾਨੂੰ ਰੀਜ਼ਨ ਦੱਸਦੇ ਆ ਵੀ ਕਿਵੇਂ ਕੰਮ ਕਰਦੀ ਆ ਇਹ। ਬਹੁਤ ਬਾਈ ਕਹਿਣਗੇ ਯਾਰ ਇਹ ਨੁਕਤਾ ਸਹੀ ਨਹੀਂ ਹੈਗਾ, ਤੁਹਾਨੂੰ ਅਸੀਂ ਸਮਝਾਵਾਂਗੇ ਪੂਰੀ ਵਿਸਤਾਰ ਨਾਲ ਵੀ ਕਿਵੇਂ ਗੱਲਬਾਤ ਹੈ, ਕੀ ਗੱਲਬਾਤ ਹੈ। ਆਹ ਹੁਣ ਜਿਹੜੀ ਸੀਲ ਹੈ ਆਪਾਂ ਪੈਟਰੋਲ 'ਚ ਪਾ ਕੇ ਇਹਦੇ ਵਿੱਚ ਪਾ ਰਹੇ ਹਾਂ, ਠੀਕ ਹੈ ਜੀ। ਤੇ ਇਹਨੇ ਬੜਾ ਆਰਾਮ ਨਾਲ ਪੈ ਜਾਣਾ ਸੀਲ ਨੇ, ਕੋਈ ਸੱਟ ਲਾਉਣ ਦੀ ਲੋੜ ਵੀ ਨਹੀਂ ਹੈਗੀ। ਪੂਰੀ ਪ੍ਰੋਪਰ ਤਰੀਕੇ ਨਾਲ ਆਹ ਸੀਲ ਪੈ ਗਈ। ਜਿਹੜੀ ਸੀਲ ਹੈ ਪੂਰੀ ਪ੍ਰੋਪਰ ਤਰੀਕੇ ਨਾਲ ਪੈ ਗਈ। ਪੈਟਰੋਲ ਦਾ ਕੀ ਕਾਰਨ ਸੀ? ਹੁਣ ਤੁਸੀਂ ਪੈਟਰੋਲ ਦੀ ਗੱਲ ਸੁਣ ਲਓ ਵੀ ਪੈਟਰੋਲ ਨਾਲ ਹੀ ਕਿਉਂ ਪਾਈ ਅਸੀਂ, ਮਗਲੈਲ ਜਾਂ ਡੀਜ਼ਲ ਹੋਰ ਤੇਲ ਨਾਲ ਕਿਉਂ ਨਹੀਂ ਪਾਈ? ਲੈ ਜੀ ਮਿੱਤਰੋ, ਸੀਲ ਆਪਾਂ ਪਾ ਚੁੱਕੇ ਆ। ਇਹ ਅਸੀਂ ਪੈਟਰੋਲ ਨਾਲ ਤਾਂ ਪਾਈ ਹੈ, ਜਿਹੜਾ ਇਹਦਾ ਪੈਟਰੋਲ ਹੈ, ਜਦੋਂ ਇਹਦਾ ਮੋਟਰਸਾਈਕਲ ਗਰਮ ਹੋਊਗਾ, ਉਹ ਪੈਟਰੋਲ ਉੱਡ ਜਾਣਾ, ਸੀਲ ਜਮਾ ਖੁਸ਼ਕ ਹੋ ਜੂ।
ਸੀਲ ਖੁਸ਼ਕ ਹੋ ਗਿਆ, ਇਹਦੇ ਵਿੱਚ ਟਾਈਟ ਹੋ ਜਾਣੀ ਹੈ। ਜੇ ਇਹੀ ਸੀਲ ਅਸੀਂ ਮਗਲੈਲ ਲਾ ਕੇ ਪਾਵਾਂਗੇ ਤਾਂ ਬਹੁਤ ਟਾਈਮ ਤੱਕ ਸੀਲ ਨਾ ਰੈਲੀ ਰਹਿਣੀ ਹੈ, ਕਿਉਂਕਿ ਉਹ ਲੀਕ ਹੋ ਜਾਂਦੀ ਹੈ। ਜਿਹੜਾ ਸਾਈਜ਼ ਕਈ ਵਾਰੀ ਡਾਊਨ ਹੁੰਦਾ ਹੈ ਤਾਂ ਉਹਦੇ ਵਿੱਚੋਂ ਸੀਲ ਘੁੰਮ ਜਾਂਦੀ ਹੈ। ਜ਼ਿਆਦਾਤਰ ਸੀਲ ਬਾਹਰੋਂ ਲੀਕ ਹੁੰਦੀ ਹੈ, ਅੰਦਰੋਂ ਤਾਂ ਬਹੁਤ ਘੱਟ ਚਾਂਸ ਹੁੰਦੇ ਨੇ ਲੀਕ ਹੋਣ ਦੇ। ਲਈ ਵੀਡੀਓ ਦੱਸੋ ਤੁਹਾਨੂੰ ਕਿਵੇਂ ਲੱਗੀ। ਇਹ ਜਾਣਕਾਰੀ ਜੇ ਕਿਸੇ ਵੀਰ ਨੂੰ ਪਹਿਲਾਂ ਪਤਾ ਸੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਕਈ ਵੀਰ ਤਾਂ ਕਹਿ ਦਿੰਦੇ ਵੀ ਸਾਨੂੰ ਪਤਾ ਵੀ ਹੈ ਜੀ, ਪਰ ਇਹ ਬਹੁਤ ਘੱਟ ਵੀਰਾਂ ਨੂੰ ਪਤਾ ਹੈ। ਜਿਹੜੇ ਇੰਜੀਨੀਅਰ ਦਾ ਕੰਮ ਕਰਦੇ ਨੇ ਬਾਈ, ਉਹਨਾਂ ਨੂੰ ਜ਼ਿਆਦਾਤਰ ਪਤਾ ਹੁੰਦਾ ਹੈ, ਕਿਉਂਕਿ ਇਹ ਬਹੁਤ ਘੱਟ ਵੀਰਾਂ ਨੂੰ ਪਤਾ ਹੈ, ਕਿਉਂਕਿ ਇਹਦੇ ਨਾਲ ਨਾ ਖੁਸ਼ਕ ਹੋ ਗਈ ਸੀਲ, ਜਿਹੜੀ ਅੰਦਰੋਂ ਹੈ ਖੁਸ਼ਕ ਹੋ ਗਈ। ਆਪਾਂ ਕੀ ਕਰਾਂਗੇ, ਜਿਹੜਾ ਬਾਹਰਲਾ ਸਾਈਜ਼ ਹੈ ਉਹਦੇ ਵਿੱਚ ਤੁਸੀਂ ਥੋੜਾ ਜਿਹਾ ਜਿਹੜਾ ਖਾਂਚਾ ਬਣਿਆ ਹੁੰਦਾ ਇਹ 'ਚ ਗਲੀਸ ਜਾਂ ਮਗਲੈਲ ਲਾ ਸਕਦੇ ਹੋ। ਪੈਟਰੋਲ ਨੂੰ ਪਹਿਲਾਂ ਪੈਟਰੋਲ ਨਾਲ ਸੀਲ ਪਾ ਕੇ ਬਾਅਦ ਦੇ ਵਿੱਚ ਗਲੀਸ ਜਾਂ ਮਗਲੈਲ ਤੁਸੀਂ ਆਹ ਖਾਂਚੇ ਦੇ ਵਿੱਚ ਲਾਉਣਾ ਜਿਹੜਾ ਆਹ ਹੈਗਾ, ਕਿਉਂਕਿ ਜਿਹੜੀ ਆਪਣੀ ਸਾਵਟ ਹੈ ਉਹ ਚੱਲਦੀ ਰਹਿੰਦੀ ਹੈ। ਇਸ ਕਰਕੇ ਸਹੀ ਤਰੀਕੇ ਨਾਲ ਸੀਲ ਚੱਲੇ ਤੇ ਹਥੌੜੀ ਜਾਂ ਕਿਸੇ ਚੀਜ਼ ਨਾਲ ਸੀਲ ਤੁਸੀਂ ਨਹੀਂ ਠੋਕਣੀ ਹੈ, ਤੁਸੀਂ ਨਾਰਮਲੀ ਐ ਪਾਉਣੀ ਹੈ। ਤੁਸੀਂ ਇੱਕ ਵਾਰੀ ਇਹ ਨੁਕਤਾ ਯੂਜ਼ ਕਰਕੇ ਦੇਖਿਓ, ਇਹ ਬਹੁਤ ਘੈਂਟ ਤਰੀਕਾ ਬਈ। ਸੱਟ ਨਾਲ ਕਦੇ ਸੀਲ ਨਹੀਂ ਪਾਉਣੀ ਜਾਂ ਹਥੌੜੀ ਨਾਲ ਕਿਸੇ ਵੀ ਚੀਜ਼ ਨਾਲ ਸੀਲ ਪਾਉਣੀ ਨਹੀਂ। ਤੁਸੀਂ ਇੱਕ ਵਾਰੀ ਇਹਦੇ ਨਾਲ ਸੀਲ ਪਾ ਕੇ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਪੂਰਾ ਵਧੀਆ ਪਤਾ ਲੱਗ ਜਾਣਾ, ਸੀਲ ਪੂਰੀ ਨਰਮ ਹੋ ਜੂ। ਬਾਅਦ ਦੇ ਵਿੱਚ ਜਦੋਂ ਪੈਟਰੋਲ ਸੁੱਕ ਗਿਆ ਨਾ, ਉਹੀ ਵਿਸਤਾਰ ਤੇ ਸੀਲ ਆ ਜੂ ਜਿਸ ਤਰ੍ਹਾਂ ਪਹਿਲਾਂ ਹੁੰਦੀ ਹੈ। ਆਹ ਅੰਦਰ ਤੁਸੀਂ ਗਲੀਸ ਜ਼ਰੂਰ ਲਾ ਦੇਣਾ, ਮਗਲੈਲ ਜਾਂ ਗਲੀਸ, ਤੇ ਬਾਹਰਲੀ ਸਾਈਡ ਕਦੇ ਵੀ ਮਗਲੈਲ ਨਹੀਂ ਲਾਉਣਾ, ਗਲੀਸ ਨਹੀਂ ਲਾਉਣਾ, ਕਿਉਂਕਿ ਉਹ ਨੁਕਤਾ ਗਲਤ ਹੈ। ਜਿਹੜਾ ਇਹ ਸਹੀ ਤਰੀਕਾ ਹੈ, ਤੁਸੀਂ ਇਸ ਤਰ੍ਹਾਂ ਸੀਲ ਪਾ ਕੇ ਦੇਖੋ, ਉਸ ਤੋਂ ਬਾਅਦ ਰਿਜ਼ਲਟ ਦੇਖਿਓ, 5-6 ਮਹੀਨਿਆਂ ਵਿੱਚ, ਸਾਲ ਦੇ ਵਿੱਚ ਰਿਜ਼ਲਟ ਦੇਖਿਓ, ਤੁਹਾਡੀ ਸੀਲ ਜਮਾ ਓਕੇ ਹੋਣੀ ਹੈ। ਲੈ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਾਰੇ ਵੀਰਾਂ ਦੇ ਕੰਮ ਆਉਣ ਵਾਲੀ ਵੀਡੀਓ ਹੈ। ਇਸ ਤਰ੍ਹਾਂ ਦੀ ਆਪਾਂ ਛੋਟੀ ਛੋਟੀ ਵੀਡੀਓ ਪਾਉਂਦੇ ਰਹਿੰਦੇ ਆ। ਸਾਨੂੰ ਕਮੈਂਟ ਕਰਕੇ ਦੱਸ ਜ਼ਰੂਰ ਦਿਆ ਕਰੋ ਬਾਈ, ਤੇ ਲਾਈਕ ਵਾਲਾ ਬਟਨ ਤਾਂ ਬਣਦਾ ਹੀ ਹੈ।